ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਕਰਦੇ ਨਵੇਂ ਵਲੌਗ 'ਚ। ਅੱਜ ਹੈਗਾ ਵੀ ਹੋਲਾ ਮਹੱਲਾ। ਤੁਸੀਂ ਸੋਚਦੇ ਹੋਵੋਗੇ ਵੀ ਹਜੇ ਤੱਕ ਰੰਗ ਰੁੰਗ ਨਹੀਂ ਲੱਗਿਆ। ਆਹ ਬੰਦਾ ਕਹਿੰਦਾ ਮੈਂ ਰੰਗ ਲਾਉਣੇ ਨਹੀਂ ਲਾਉਣੇ ਆਏ ਲਵਾਉਂ, ਖੜ ਜਾ ਤੇਰੇ ਮੈਂ ਰੰਗ ਰੁੰਗ ਲਾਉਂਗਾ ਇਹਦੇ ਬਈ, ਕੋਈ ਚੱਕਰ ਨਹੀਂ। ਬੰਦੇ ਬਹੁਤ ਯਾਰ, ਆਪਣੇ ਬੰਦੇ ਦਾ ਅੱਧੇ ਦਾ ਚਲੇ ਗਏ, ਅੱਧੇ ਨਹਾਉਣ ਨੂਣ ਗਏ ਆ, ਕਹਿੰਦੇ ਨਹਾ ਨੂਹ ਕੇ ਆਉਣੇ ਆ। ਐ ਨਹੀਂ ਪਤਾ ਨਹਾ ਕੇ ਆਉਣਗੇ ਖਣੀ ਨਹੀਂ ਆਉਣਗੇ। ਤੇ ਦੇਖੋ ਅੱਜ ਪਾਵਾਂਗੇ ਚਾਲੇ ਪਿੰਡ ਨੂੰ। ਦੇਖੋ ਵੀ ਹੋਲਾ ਮਹੱਲਾ ਖੇਡਿਆ ਜਾ ਰਿਹਾ, ਬਹੁਤ ਲੋਕ ਲੰਘੀ ਜਾਂਦੇ, ਫੋਟੋਆਂ ਕਰਵਾਈ ਜਾਂਦੇ ਆ। ਇੱਧਰ ਬਾਈ ਹੋਲਾ ਮਹੱਲਾ ਖੇਡੀ ਜਾਂਦੇ ਆ, ਉਹ ਚੈੱਕ ਕਰੋ। ਤੇ ਆਪਾਂ ਤਾਂ ਹੀ ਸਟਾਰਟ ਨਹੀਂ ਕੀਤਾ, ਬੰਦੇ ਗਏ ਵੀ ਅੱਧੇ ਆ। ਬਾਈ ਆ ਕੇ ਦੋ ਹੋਰ ਫੋਟੋਆਂ ਕਰਾਉਣ। ਪੂਰਾ ਹੁਣ ਨਿਹੰਗ ਸਿੰਘ ਅਕਾਲੀ ਫੌਜਾਂ ਰੰਗ ਪਾ ਗਈਆਂ ਤੇ ਉਹ ਬੰਦਾ ਮੇਰਾ ਹਾਲਾ ਉਹ ਬੈਠਾ। ਇਹ ਬਈ ਯਾਰ ਸਾਰਾ ਦਿਨ ਪਿਆ ਹੀ ਰਹਿੰਦਾ, ਇਹਨੇ ਤਾਂ ਰਾਤ ਨੂੰ ਗੇੜਾ ਕੱਢਣਾ ਹੁੰਦਾ ਇਹਨੇ ਰਾਤ ਨੂੰ। ਫਾਇਦਾ ਹੈਗਾ ਕੋਈ? ਹੈਗਾ ਫਾਇਦਾ? ਹੋਲਾ ਮਹੱਲਾ ਬਾਈ ਅੱਜ ਹੈਗਾ ਹੋਲਾ ਮਹੱਲਾ, ਅੱਜ ਸਾਡਾ ਵੀ ਆਖਰੀ ਦਿਨ ਆ। ਅੱਜ ਅਸੀਂ ਵੀ ਪਾਉਣੇ ਚਾਲੇ ਪਿੰਡ ਨੂੰ। ਬਹੁਤ ਸੰਗਤ ਆਈ ਜਾਂਦੀ ਹੈ, ਬਹੁਤ ਰਸ਼ ਹੋਈ ਜਾਂਦਾ ਅੱਜ ਯਾਰ। ਕਰੋ ਚੈੱਕ, ਉਧਰ ਨੂੰ ਤਾਂ ਬੜਾ ਰਸ਼ ਆ। ਉਹ ਦੇਖੋ ਸਾਹਮਣੇ ਤੇ ਰਸ਼ੋ ਰਸ਼ ਕੰਮ ਹੋਇਆ ਪਿਆ। ਦੇਖੋ ਜੀ ਭਾਈਆਂ ਦਾ ਸਾਰਿਆਂ ਦਾ ਹੋਲਾ ਖੇਡਿਆ ਵਾ, ਖੇਡੀ ਵੀ ਜਾਂਦੇ ਆ ਸਾਰਿਆਂ ਦਿਨ ਅੱਜ ਹੋਲਾ ਹੀ ਖੇਡਣਾ ਸਾਰਿਆਂ ਨੇ। ਬਾਈ ਸਾਰੇ ਹੋਲਾ ਖੇਡ ਕੇ ਆਏ ਆ, ਫੋਟੋਆਂ ਕਰਵਾਈ ਜਾਂਦੇ ਆ, ਜਾਈ ਜਾਂਦੇ ਆ। ਬਹੁਤ ਬਹੁਤ ਧੰਨਵਾਦ। ਕਿਵੇਂ ਲੱਗਿਆ ਬਾਈ ਟਰੈਕਟਰ?
ਬਹੁਤ ਵਧੀਆ ਭਾਈ, ਅਸੀਂ ਜੰਮੂ ਤੋਂ ਪਹਿਲਾਂ ਰੀਲਾਂ 'ਚ ਵੇਂਦੇ ਸੀ ਤੁਹਾਨੂੰ।
ਬਹੁਤ ਘੈਂਟ ਆ। ਧੰਨਵਾਦ ਬਾਈ, ਧੰਨਵਾਦ। ਬਾਈ ਕਹਿੰਦੇ ਬਹੁਤ ਘੈਂਟ ਲੱਗਿਆ। ਇੱਧਰ ਸਾਰੇ ਹੋਲਾ ਮਹੱਲਾ ਖੇਡੀ ਜਾਂਦੇ ਆ ਯਾਰ, ਆਪਾਂ ਵੀ ਬਸ ਤਿਆਰ ਲੱਗਦੇ ਆ ਹੋਲਾ ਮਹੱਲਾ ਖੇਡਣ। ਆਹ ਬੰਦਾ ਮੇਰਾ ਹਾਲਾ ਪਿਆ ਹੀ ਰਹਿੰਦਾ, ਇਹਨੂੰ ਕੋਈ ਉਹ ਹੈ ਨਹੀਂ ਜਮੇ ਵੀ। ਹਾਂ ਹੋਲਾ ਅੱਜ ਪਿਛਲੇ ਤੋਂ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਵਧੀਆ ਹੋ ਗਈ। ਹਾਂਜੀ ਇਹ ਹੋਲਾ ਮਹੱਲਾ, ਬੰਦੇ ਸਾਰੇ ਇੱਧਰ ਅੱਧੇ ਗਏ ਵੇ ਪ੍ਰਸ਼ਾਦਾ ਛਕਣ ਯਾਰ। ਉਹ ਬੈਠਾ ਬਹੁਤ ਭਾਈ ਪਿਆਰ ਦੇਣ ਵਾਲੇ ਆਈ ਜਾਂਦੇ ਆਪਾਂ ਨੂੰ ਯਾਰ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਆ। ਟੱਕ ਚੈੱਕ ਕਰੋ ਤੁਸੀਂ, ਬਹੁਤ ਵੀਰ ਆਈ ਜਾਂਦੇ, ਫੋਟੋਆਂ ਕਰਾਈ ਜਾਂਦੇ ਆ। ਕਿਵੇਂ ਲੱਗਾ ਬਾਈ ਟਰੈਕਟਰ? ਪੂਰਾ ਵਧੀਆ। ਧੰਨਵਾਦ ਬਾਈ, ਧੰਨਵਾਦ ਬਾਈ ਜੀ, ਧੰਨਵਾਦ ਬਾਈ, ਧੰਨਵਾਦ।
ਵੀਰੇ ਪਤਾ ਲੱਗਾ, ਪਤਾ ਲੱਗਾ ਤੂੰ ਪੈਸੇ ਲਾਏ ਨੇ ਯਾਰ।
ਹਾਂਜੀ ਹਾਂਜੀ, ਸਹੀ ਗੱਲ, ਧੰਨਵਾਦ ਜੀ।
ਪਤਾ ਲੱਗਦਾ ਤੂੰ ਪੈਸੇ ਲਾਏ ਨੇ।
ਵੀਰੇ ਜਿਹੜੇ ਤੁਹਾਡੇ ਟਾਇਰ ਨੇ ਨਾ, ਅੱਧੀ ਦੁਨੀਆ ਦੇ ਦਿਲ ਤੇ ਰਾਜ ਕਰਦੇ ਪਏ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਧੰਨਵਾਦ ਬਾਈ ਜੀ।
ਕਿਹੜਾ ਬਲੌਗ ਭਾਜੀ ਤੁਹਾਡਾ?
ਇਹ ਬਈ ਇੱਕ ਤਾਂ Hakamwaliye ਤੇ ਆਊਗਾ, ਇੱਕ ਧਰਤੀ ਤੱਕ ਸੱਠ ਪਚਵੰਜਾ ਤੇ ਆਊਗਾ।
ਅਸੀਂ ਵੀ ਬ੍ਰਦਰ ਬਲੌਗਰ ਆ, YouTube channel ਚੰਨੀ ਦੀਪਾਲ, ਆਪਾਂ ਤੁਹਾਡੀ ਵੀ ਪੂਰੀ ਵੈਰੀ ਗੁੱਡ, ਬੜੀ ਵਧੀਆ ਟੀਮ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਓਕੇ ਜੀ, ਓਕੇ।
ਹਾਂ ਜੱਸੇ, ਓਕੇ ਆ ਕੰਮ ਜਮਾ, ਓਕੇ ਆ ਕੰਮ ਹੈ। ਹਾਂਜੀ, ਆਪਾਂ ਹੋਲਾ ਖੇਡ ਕੇ ਹੁਣ ਬਸ ਤੁਰਦੇ ਆ। ਟਰੈਕਟਰ ਤੇ ਟਰਾਲਾ ਆਪਾਂ ਪਾ ਲਿਆ ਸੀ, ਕਰਾਉਣੇ ਆ ਤੁਹਾਨੂੰ, ਦਿਖਾਉਣੇ ਪਾਉਣੇ ਆ ਬਈ ਚਾਲੇ। ਹੁਣ ਕੱਢ ਲਿਆ ਟਰੈਕਟਰ ਬਾਈ, ਹਜੇ ਫੋਟੋਆਂ ਕਰਾਉਣ ਆਈ ਜਾਂਦੇ ਆ। ਪਿੱਛੇ ਵੇਹਨੇ ਆ ਕਿਹੜੇ ਕਿਹੜੇ ਬੈਠੇ ਆ। ਆ ਪੰਜੇ ਬੈਠੇ ਆ ਪਿੱਛੇ। ਹਾਂਜੀ, ਅੱਜ ਹੈਗਾ ਆਪਣਾ ਹੋਲੇ ਮਹੱਲੇ ਦੇ ਸ੍ਰੀ ਅਨੰਦਪੁਰ ਸਾਹਿਬ ਚ ਆਖਰੀ ਦਿਨ। ਅੱਜ ਪਾਉਣੇ ਪਿੰਡ ਨੂੰ ਚਾਲੇ। ਆਈ ਗੇੜਾ ਗੂੜਾ ਕੱਢਣ ਆ ਗਏ ਮੈਂ ਤੇ ਸਟੈਫ ਪ੍ਰੀਤ। ਮੈਂ ਕਿਹਾ ਚਲੋ ਯਾਰ ਸਮਾਨ ਸਮੂਨ ਲੈ ਲਈਏ ਜਿਹੜਾ ਮਾੜਾ ਮੋਟਾ ਲੈਣਾ ਵਾ। ਅਸੀਂ ਗੇੜਾ ਗੂੜਾ ਕੱਢਣ ਆ ਗਏ, ਹੁਣ ਜਾਂਦੇ ਆ ਬਸ ਸਮਾਨ ਸਮੂਨ ਲੈਨੇ ਆ, ਫਿਰ ਨਾਲੇ ਉਹਨਾਂ ਨੂੰ ਦੱਸ ਦਾਂਗੇ ਵੀ ਇੰਨਾ ਕੁ ਜਾਮ ਆ, ਉਸ ਹਿਸਾਬ ਨਾਲ ਫਿਰ ਉਹ ਕਰ ਲੈਣਗੇ ਜੋ ਕਿ ਜਿਵੇਂ ਕਿਵੇਂ ਕਰਨੀ ਹੋਈ, ਜਾਂ ਟਰੈਕਟਰ ਖੜਾਉਣਾ ਹੋਇਆ ਉਵੇਂ ਕਰ ਲੈਣਗੇ। ਬਾਕੀ ਦੇਖਦੇ ਆ ਕੀ ਬਣਦਾ, ਦਿੰਨੇ ਆ ਤੁਹਾਨੂੰ ਅਗਲੀ ਅਪਡੇਟ। ਹਾਂਜੀ, ਤੁਰ ਪਏ ਸੀ ਬਈ, ਆ ਗਏ ਟਰਾਲੇ ਕੋਲੇ ਤੁਰ ਪਏ ਸੀ। ਕਾਲੀ ਫੌਜਾਂ ਨਿਹੰਗਾਂ ਸਿੰਘਾਂ ਦੀਆਂ ਰਾਹ ਚ ਆ ਗਏ ਬਾਈ। ਮੀਂਹ ਆ ਗਿਆ ਸੀਗਾ, ਦੇਖੋ ਤਾਂ ਰੁਕ ਗਏ, ਪਲੜ ਪੁਲੜ ਪਾਤਾ ਸੀਗਾ ਆਪਾਂ।
ਸਾਰਾ ਮੂੰਹ ਕਰਦਾ ਭੱਜਿਆ
ਆਪਾਂ ਹੁਣ ਇਹ ਅੰਦਰੋਂ ਵੇਖੀ ਜਾਂਦਾ ਕਿੱਧਰ ਜਾਂਦਾ।
ਬੜੇ ਹੱਥ ਨਿਕਲ ਗਏ।
ਹੱਥਾਂ ਦੇ ਕੋਲਾ ਧਰ ਦਿੰਦਾ ਆਏ ਓਏ।
ਇਹ ਤਾਂ ਹੁਣ ਲਿਪੜੂਗੀ ਯਾਰ ਹੁਣ ਮੈਂ।
ਲੰਗਰ ਆ ਗਿਆ ਸੀਗਾ ਆਪਣਾ, ਦਾਲ ਦੂਲ ਲਾਉਣ ਵਾਲੀ ਆ। ਲੰਗਰ ਛਕਣ ਲੱਗ ਗਏ ਸੀਗੇ, ਮੀਂਹ ਆ ਗਿਆ ਸੀਗਾ, ਤੁਹਾਨੂੰ ਦੱਸਿਆ ਹੀ ਆ, ਗੜੇ ਗੁੜੇ ਪੈਣ ਲੱਗ ਗਏ ਸੀ, ਹੁਣ ਤਾਂ ਚਲੋ ਹਟ ਗਿਆ। ਤੇ ਵੇਨੇ ਅੱਜ ਜਾਂ ਤਾਂ ਫਤਿਹਗੜ੍ਹ ਸਾਹਿਬ ਰੁਕਾਂਗੇ ਯਾਰ, ਜਾਂ ਕਿਸੇ ਹੋਰ ਪਾਸੇ ਰੁਕਾਂਗੇ। ਬਾਈ ਤੇਰੇ ਕੋਲ ਚੀਮੇ ਬਾਈ ਤੋਂ ਬਗੈਰ ਕੋਈ ਗੱਲ ਹੈਗੀ ਆ?
ਚੀਮਾ ਚੀਮਾ ਹੀ ਆ।
ਹੈ ਓਏ ਚੀਮਾ ਚੀਮਾ ਹੈਗਾ, ਪਰ ਯਾਰ ਜੋ ਯਾਤਰਾ ਤੋਂ ਆਉਣੇ ਜਾਂਦੇ ਆ ਧਾਰਮਿਕ ਗਾਣੇ ਲਾਓ।
ਦੋ ਹੀ ਚੀਜ਼ਾਂ ਬਣੀਆਂ ਬਾਈ ਸਾਰੀ ਦੁਨੀਆ 'ਚ, ਇੱਕ ਚੀਮਾ ਤੇ ਦੂਜਾ ਜਿਹੜਾ ਫੋੜ ਆਪਣੇ ਅੰਦਰ।
ਹਾਂ
ਧਾਰਮਿਕ ਵਾਲਾ ਗਾਇਆ ਨਹੀਂ ਉਹਦੇ ਤੇ ਕੋਈ ਨਾ, ਧਾਰਮਿਕ ਵਾਲਾ ਚੱਲੂ ਬਹੁਤ ਆ।
ਸਹੀ ਗੱਲ ਹੈ, ਇਹ ਗਾਣਾ ਗਾ ਤਾਂ ਚੱਲੂ ਬਹੁਤ ਉਹਦਾ।
ਆ ਵੀ ਆ ਗਿਆ, ਰਹਿ ਗਿਆ ਸੀ ਵਿੱਚ।
ਲੰਗਰ ਵੀ ਛਕੇ ਆਉਂਦੇ, ਹੁਣ ਤੁਰਨ ਦੀ ਤਿਆਰੀ ਚ ਆ।
ਕੱਟ ਕੇ ਰੱਖ ਲਓ, ਉਹੀ ਚਲਾਦਾ ਵਾਰੀ ਵਾਰੀ।
ਹਾਂਜੀ ਸੱਜਣੋ, ਆਪਾਂ ਆ ਗਏ ਸੀਗੇ ਫਤਿਹਗੜ੍ਹ ਸਾਹਿਬ, ਮਤਲਬ ਕਿ ਰਾਹ 'ਚ ਰੁਕੇ ਆ ਹੁਣ। ਤੇ ਫਤਿਹਗੜ੍ਹ ਸਾਹਿਬ ਹੁਣ ਅੱਜ ਰੁਕਾਂਗੇ ਰਾਤ, ਕੱਲ੍ਹ ਨੂੰ ਤੁਰਾਂਗੇ ਫਤਿਹਗੜ੍ਹ ਸਾਹਿਬ ਤੋਂ, ਪਾਵਾਂਗੇ ਕੱਲ੍ਹ ਸਿੱਧੇ ਪਿੰਡ ਨੂੰ।
ਤਾਰ ਲਾ ਦੇ ਸਾਲੇ, ਜਿੱਥੇ ਮਰਜ਼ੀ ਪੈ ਜਾ ਯਾਰ ਬਾਪੂ।
ਹਾਂਜੀ, ਅੱਜ ਦਾ ਦਿਨ ਦਾ ਵਲੌਗ ਇਹੀ ਸੀਗਾ ਤੇ ਕੱਲ ਦਾ ਵਲੌਗ ਵੀ ਆਪਾਂ ਇਹਦੇ 'ਚ ਹੀ ਐਕਟਿਵ ਕਰਾਂਗੇ, ਰਿਜ਼ਿਊਮ ਕੀ ਕਹਿੰਦੇ ਹੁੰਦੇ ਉਹਨੂੰ, ਕੰਟੀਨਿਊ ਕਰਾਂਗੇ।
ਓਏ ਆ ਲੈ ਤੇਰਾ ਕੈਰੀ ਬੈਗਰ ਜੀ ਓਏ।
ਕੱਲ ਦਾ ਵਲੌਗ ਵੀ ਪਿੰਡ ਜਾ ਕੇ ਸਮਾਪਤੀ ਕਰਾਂਗੇ ਵਲੌਗ ਦੀ। ਬਾਕੀ ਵੀ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਦੱਸ ਦਿਓ ਕਿਵੇਂ ਵਲੌਗ ਲੱਗਿਆ ਤਾਂ ਦੱਸ ਦਿਓ।
ਚੈਟ ਕਰਨੀ ਹੈ ਨਾ ਯਾਰ।
ਹਾਂਜੀ, ਦੂਜਾ ਦਿਨ ਵਾਪਸੀ ਦਾ, ਫਤਿਹਗੜ੍ਹ ਸਾਹਿਬ ਆਪਾਂ ਰੁਕ ਰੁਕੇ ਸੀਗੇ ਆਪਾਂ ਪਿਛਲੇ ਉੱਧਰ ਪਿਛਲੇ ਪਾਸੇ ਲਾਇਆ ਸੀਗਾ, ਜਿਹੜਾ ਸਾਹਮਣੇ ਜਮਾ ਗੁਰਦੁਆਰਾ ਸਾਹਿਬ ਤੇ ਆ ਗੁਰਦੁਆਰਾ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਦੇ ਜਮਾ ਸਾਹਮਣੇ ਜਿਹੜਾ ਉੱਥੇ ਲਾਇਆ ਸੀਗਾ ਆਪਾਂ ਟਰੈਕਟਰ, ਪਾਰਕਿੰਗ ਜੀ ਬਣੀ ਵੀ ਆ। ਤੇ ਹੁਣ ਆਪਾਂ ਇੱਧਰ ਲਿਆਏ ਸੀ ਆਸ਼ਰਮ ਇਹ ਚ, ਉੱਥੇ ਨਹਾ ਧੋ ਕੇ ਇੱਧਰ ਲਿਆਂਦਾ ਟਰੈਕਟਰ, ਉਹ ਖੜਾ ਉਹ ਪਿੱਛੇ, ਠੀਕ ਆ, ਉੱਚਾ ਜਿਹਾ। ਹੁਣ ਬਸ ਦਰਸ਼ਨ ਮੇਲੇ ਕਰਦੇ ਆ ਗੁਰੂ ਮਹਾਰਾਜ ਦੇ। ਹਾਂਜੀ ਸੱਜਣੋ, ਪਾਉਣੇ ਆ ਹੁਣ ਚਾਲੇ ਪਿੰਡ ਨੂੰ, ਜਾਂਦੇ ਆ ਪਿੰਡ ਨੂੰ ਹੁਣ। ਟਰਾਲੇ ਵਾਲੇ ਬੰਦੇ ਟਰਾਲੇ ਵਾਲੇ ਬੰਦੇ ਕੋਈ ਆਇਆ ਕਿ ਨਹੀਂ ਆਇਆ? ਟਰਾਲਾ ਜਮਾਂ ਹੀ ਖਾਲੀ ਪਿਆ ਯਾਰ, ਕੋਈ ਨਹੀਂ ਆਇਆ ਜੀ, ਸਾਰੇ ਉਧਰ ਹੀ ਤੁਰੇ ਫਿਰਦੇ ਆ ਬਾਜ਼ਾਰ 'ਚ। ਹਾਂਜੀ ਸੱਜਣੋ, ਆਪਾਂ ਆ ਗਏ ਸੀਗੇ ਮੰਜੀ ਸਾਹਿਬ, ਟਰੈਕਟਰ ਟਰਾਲਾ ਆਪਾਂ ਉਧਰ ਲਾਤਾ ਸੀ ਤੇ ਆਪਾਂ ਹੁਣ ਇੱਧਰ ਮੱਥਾ ਟੇਕ ਲਿਆ ਆਪਾਂ, ਹੁਣ ਲੰਗਰ ਛਕਦੇ ਆ। ਸਵੇਰ ਦੀ ਕਰੀ ਯਾਰ ਚਾਹ ਪੀਤੀ ਸੀਗੀ। ਸੋ ਫਤਿਹਗੜ੍ਹ ਸਾਹਿਬ ਤੋਂ ਮੰਜੀ ਸਾਹਿਬ ਥੋੜੀ ਵਾਟ ਤੀ ਆ, ਬਾਹਲੀ ਵਾਟ ਨੀਗਾ, ਬਸ ਹੁਣ ਵਾਟ ਹੀ ਜਾਣੀ ਆ ਸਿੱਧੀ। ਹੁਣ ਸਿੱਧਾ ਪਿੰਡ ਹੀ ਹੋ ਕਰ ਰੋਕਾਂਗੇ, ਜਾਂ ਜੇ ਕਦਾ ਜੇ ਰਾਹ 'ਚ ਚਾਹ ਚੂ ਜੀ ਕੀਤਾ ਫਿਰ ਰੋਕ ਲਾਂਗੇ ਲੰਗਰ 'ਚ, ਨਹੀਂ ਨਹੀਂ ਰੋਕਦੇ, ਨਹੀਂ ਸਿੱਧਾ ਪਿੰਡ। ਹੁਣ ਛਕਦੇ ਆ ਲੰਗਰ, ਫਿਰ ਦਿੰਨੇ ਅਗਲੀ ਅਪਡੇਟ। ਹਾਂ ਬਈ, ਆਪਣੇ ਸਕੂਲ ਵਾਲੇ ਯਾਰ ਬੇਲੀ ਟੱਕਰ ਗਏ।
ਹਾਂਜੀ ਬਾਨਾ ਬੰਨੀ।
ਉਰੇ ਆ ਓਏ ਵਰਨ, ਉਹ ਸੋਹਣਾ ਲੱਗਿਆ, ਸੋਹਣਾ ਸਾਲਾ ਸੋਹਣਾ ਲੱਗਦਾ। ਉਰੇ ਆ ਯਾਰ, ਉਰੇ ਆ। ਉਹ ਨਹੀਂ, ਉਰੇ ਆ। ਉਹ ਲੈ, ਉਹ ਚੱਲ ਚੱਲ ਓਏ। ਆ ਆ ਬੰਦਾ ਯਾਰ ਆਪਣਾ ਪਰਨਾ ਬਣਾਈ ਜਾਂਦਾ। ਜੁੰਡੀ ਦੇ ਯਾਰ ਆ ਇਹ, ਭਲਾ ਰਿਹਾ ਦੋ ਸਾਲ ਹੀ ਨਾਲ, ਕਿਉਂ ਵੀ ਕਿਹੜਾ ਏ?
ਹਾਂ, ਉਹਦੇ ਲਈ ਲੈ ਕੇ ਜਾ।
ਉਹ ਮੇਰਾ ਹਾਲਾ ਮੂੰਹ ਹੀ ਨਹੀਂ ਦਿਖਾਉਂਦਾ, ਭੈੜੇ ਮੂੰਹ ਵਾਲਾ। ਉਰੇ ਆ। ਉਹ ਲੈ ਹੈ, ਉਹ ਭਰਾਵਾ ਕਮਾਲ ਦਾ ਬੰਦਾ ਏ ਤੂੰ। ਵਰਨ ਓਏ, ਓਏ ਇਹਨੂੰ ਹੁਣ ਕੀ ਕੱਗੇ ਯਾਰ। ਹੈ ਬਸ ਤੁਰਦੇ ਆ। ਕਿੱਧਰ ਗਿਆ ਓਏ? ਕੋਟੇ ਗਿਆ? ਕਦੋਂ ਕੁ ਤੁਰਨਾ? ਤੁਰ ਗਏ? ਚੱਲ ਹੋ ਗਈ ਚੰਗਾ। ਓਕੇ ਜੀ, ਚੰਗਾ ਯਾਰ, ਮਿਲਦੇ ਆ। ਓਕੇ ਬਾਈ। ਮੰਜੀ ਸਾਹਿਬੋ ਬਈ ਲੰਗਰ ਛਕ ਕੇ ਹੁਣ ਕਹਿੰਦੇ ਮੁੰਡੇ ਕਹਿੰਦੇ ਖੀਰ ਛਕਣੀ ਆ, ਖੀਰ ਵੀ ਹੁਣ ਛਕ ਜਾਂਦੀ, ਚਾਹ ਪੀ ਜਾਂਦੀ। ਹੁਣ ਪਾਉਣੇ ਆ ਚੱਲ ਸਿੱਧਾ ਪਿੰਡ। ਹੁਣ ਨੀ ਰੁਕਣਾ ਏ।
ਨਹੀਂ ਰੁਕਦੇ ਨਹੀਂ ਹੁਣ ਮੈਂ।
ਹਾਂ, ਲੰਗਰ ਬਹੁਤ ਵਧੀਆ ਸੀਗਾ ਯਾਰ ਬੰਦਿਆਂ ਦਾ। ਨਗਰ ਨਿਵਾਸੀ ਪਿੰਡ ਜੈਪੁਰਾ, ਦੋਰਾਹਾ, ਲੁਧਿਆਣਾ।
ਹੁਣ ਪਾਉਣੇ ਆ ਚਾਲੇ। ਆ ਲੰਗਰ ਛਕਿਆ ਬਾਈ ਬਾਈਆਂ ਤੋਂ, ਬਹੁਤ ਸਵਾਦ ਸੀ ਬਾਈ ਯਾਰ, ਬਹੁਤ ਵਧੀਆ ਲੰਗਰ ਸੀ। ਧੰਨਵਾਦ ਬਾਈ, ਧੰਨਵਾਦ। ਦੋਰਾਹਾ ਬਾਈ, ਪਿੰਡ ਗੈਪਰਾ ਦੋਰਾਹਾ ਲੁਧਿਆਣਾ, ਗੁਰੂ ਕਾ ਲੰਗਰ। ਜਾਣੇ ਆ ਬਸ ਹੁਣ।
ਪਤਾ ਲੱਗ ਗਿਆ।
ਕੀ ਹੋ ਗਿਆ ਏ?
ਕੀ ਹੋ ਗਿਆ?
ਹੋ ਕੀ ਗਿਆ ਦੱਸ ਤਾਂ ਦੇ।
ਘਬਰਾਹਟ ਹੁੰਦੀ ਆ।
ਘਬਰਾਹਟ ਪੈਂਦਾ ਤੈਨੂੰ? ਓਏ ਘਬਰਾਹਟ ਪੈਂਦੀ ਵੀ ਨਹੀਂ, ਘਬਰਾਹਟ ਪੈਂਦਾ।
ਨਾ ਯਾਰ, ਪਿਆ ਦੇ ਪਾਣੀ ਜੋ ਪਤਾ ਨਾ ਓਏ, ਪਿਆ ਦੇ ਪਾਣੀ ਯਾਰ।
ਹਾਂਜੀ ਬਾਬਿਓ, ਆ ਗਏ ਸੀਗੇ ਆਪਾਂ ਘਰੇ। ਬੈਗ ਤੇ ਕੰਬਲ ਤੁਸੀਂ ਕਹਿੰਦੇ ਹੋ ਕਿ ਕਿੱਧਰੋਂ ਚੱਕਿਆ ਹੋਣਾ, ਆਪਾਂ ਜਾਂਦੇ ਘਰ ਨੂੰ ਯਾਰ। ਉਧਰ ਸਮਾਨ ਸਮੂਨ ਆਪਾਂ ਸਾਰਾ ਕਢਾ ਲਿਆ ਹੁੰਦਾ ਸੀ ਤੇ ਘਰੇ ਆਪਾਂ ਪਹੁੰਚ ਗਏ ਹਾਂ। ਇਹ ਸੀਗਾ ਬਈ ਵਲੌਗ ਕੱਲ੍ਹ ਦਾ ਤੇ ਅੱਜ ਦਾ Wapsi pind nu। ਇਹ ਸੀਗਾ ਵਲੌਗ, ਕਿਵੇਂ ਲੱਗਾ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਸਾਰੇ ਜਰੂਰ ਦੱਸਿਓ ਬਾਈ। ਗਾਂਹ ਦੀ ਗਾਂਹ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਵਲੌਗ ਦੇਖਣ ਨੂੰ ਮਿਲ ਸਕੇ ਤੇ ਤੁਸੀਂ ਵੀ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਤੁਹਾਨੂੰ ਵੀ ਆ ਜਾਣ।